ਪੰਜ ਡਿਜਿਟ ਦੇ ਅੰਦਰ ਪੰਜ ਡਿਜਿਟ ਦੇ ਅੰਦਰ ਪੰਜਾਬ ਦੀ ਐਕਸਾਈਜ਼ ਪਾਲਿਸੀ ਤੋਂ ਪੈਸੇ ਵਧਾਏ ਗਏ ਹਨ, ਜਦਕਿ ਪੁਰਾਣੀ ਸਰਕਾਰ ਜਿਹੜੀ ਕਾਂਗਰਸ ਦੀ ਸੀ, ਅਕਾਲੀ ਦਲ ਬੀਜੇਪੀ ਦੀ ਸੀ, ਉਹਨਾਂ ਦੇ ਸਮੇਂ ਤੱਕ ਸਿਰਫ ਇਕਾਹਠ ਸੌ ਇਕਵੰਜਾ, ਮੈਂ ਬਿਲਕੁਲ ਇਹ ਦੇਖ ਲਿਓ, ਕਿਤੇ ਵੀ ਚੈੱਕ ਕਰ ਲਿਓ, ਸਿਰਫ ਇਕਾਹਠ ਸੌ ਛੇ ਹਜ਼ਾਰ ਇੱਕ ਸੌ ਇਕਵੰਜਾ ਕਰੋੜ ਦਾ ਸਾਲਾਨਾ ਐਕਸਾਈਜ਼ ਤੋਂ ਕਮਾਈ ਹੁੰਦੀ ਸੀ। ਸਾਡੀ ਸਰਕਾਰ 'ਚ ਪਿਛਲੇ ਸਾਲ ਅਸੀਂ ਦਸ ਹਜ਼ਾਰ ਦੇ ਨੇੜੇ ਪਹੁੰਚੇ ਸੀ। ਇਸ ਵਾਰ ਅਸੀਂ ਦਸ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਨੂੰ ਕ੍ਰਾਸ ਕਰ ਰਹੇ ਹਾਂ। ਇਹ ਇੱਕ ਮੈਂ ਸਮਝਦਾ ਬਹੁਤ ਹੀ ਹਿਸਟੋਰੀਕਲ ਸਟੈਪ ਆ, ਤਾਂ ਹੋ ਸਕਿਆ ਕਿਉਂਕਿ ਨਵੀਂ ਐਕਸਾਈਜ਼ ਦੀ ਪਾਲਿਸੀ ਆਈ। ਜਿਹੜੀ ਸਮਗਲਿੰਗ ਅਦਰ ਸਟੇਟਸ ਤੋਂ ਹੁੰਦੀ ਸੀ, ਉਹ ਜਿਹੜੀ ਸਮਗਲਿੰਗ ਸੀ ਉਹਨੂੰ ਕਰਬ ਕੀਤਾ ਗਿਆ, ਉਹਨੂੰ ਖਤਮ ਕੀਤਾ ਗਿਆ।
ਚੀਮਾ ਸਾਹਿਬ, ਮਾਈਨਿੰਗ ਤੋਂ ਕਿੰਨੀ ਕਮਾਈ ਹੋਈ ਹੈ, ਇਸ ਦਾ ਕੋਈ ਜ਼ਿਕਰ ਨਹੀਂ ਹੈ ਬਜਟ ਦੇ ਵਿੱਚ। ਕਿੰਨੀ ਕਮਾਈ ਤੁਸੀਂ ਕੀਤੀ ਹੈ? ਨਵੀਆਂ ਸਾਈਟਾਂ ਖੋਲ੍ਹਣ ਦਾ ਜ਼ਿਕਰ ਜ਼ਰੂਰ ਕੀਤਾ ਗਿਆ।
ਦੇਖੋ, ਪਹਿਲੀ ਵਾਰ ਹੋਇਆ ਕਿ ਮਾਈਨਿੰਗ ਦੇ ਉੱਤੋਂ ਅਸੀਂ ਬਹੁਤ ਹੀ ਘੱਟ ਰੇਟ ਤੇ ਪੰਜ ਰੁਪਏ ਪੰਜਾਹ ਪੈਸੇ ਦੇ ਹਿਸਾਬ ਨਾਲ ਕੀਤਾ ਗਿਆ। ਸੋ ਇਸ ਤੇ ਅਸੀਂ ਉਹਨਾਂ ਤੇ ਕੋਈ ਬਜਟ ਨਹੀਂ ਪਾਇਆ, ਲੋਡ ਨਹੀਂ ਪਾਇਆ, ਕਿਉਂਕਿ ਉਹ ਮਾਫੀਆ ਸੀ ਜਿਹੜਾ, ਉਹਨੂੰ ਖਤਮ ਕਰਨ ਦੇ ਇਰਾਦੇ ਨਾਲ ਅਸੀਂ ਇਹਦਾ ਜਿਹੜਾ ਰੇਟ ਘਟਾਇਆ ਸੀ। ਇਸੇ ਤਰ੍ਹਾਂ ਮੈਂ ਸਟੈਂਪਸ ਐਂਡ ਰਜਿਸਟ੍ਰੇਸ਼ਨ ਦੀ ਗੱਲ ਕਰਾਂ, ਉਹਦੇ ਵਿੱਚ ਸਤਵੰਜਾ ਸੌ ਪੰਜਾਹ ਰੁਪਏ ਦਾ ਸਤਵੰਜਾ ਸੌ ਪੰਜਾਹ ਕਰੋੜ ਰੁਪਏ ਜਿਹੜਾ ਅਸੀਂ ਟਾਰਗੇਟ ਰੱਖਿਆ ਹੈਗਾ, ਪੱਚੀ ਪਰਸੈਂਟ ਦਾ ਵਾਧਾ। ਇਸੇ ਤਰ੍ਹਾਂ ਟੈਕਸ ਐਂਡ ਵਾਹੀਕਲ ਦੇ ਵਿੱਚ ਅਸੀਂ ਤਰਤਾਲੀ ਸੌ ਪੰਜਾਹ ਯਾਨੀ ਕਿ ਇਕੱਤੀ ਪਰਸੈਂਟ ਦਾ, ਇਲੈਕਟ੍ਰਿਕ ਡਿਊਟੀ ਦੇ ਉੱਤੇ, ਇਲੈਕਟ੍ਰਿਸਿਟੀ ਡਿਊਟੀ ਦੇ ਉੱਤੇ ਪੈਂਤੀ ਸੌ ਬਾਰਾਂ ਪਰਸੈਂਟ ਤੇ ਅਦਰ ਜਿਹੜੇ ਹੋਰ ਚਾਰਜਸ ਹੁੰਦੇ ਨੇ ਛੋਟੇ ਛੋਟੇ, ਉਹਨਾਂ ਦੇ ਵਿੱਚੋਂ ਛੇ ਸੌ ਪੰਜਾਹ ਯਾਨੀ ਕਿ ਤੀਹ ਪਰਸੈਂਟ ਦਾ ਅਸੀਂ ਵਾਧਾ ਰੱਖਿਆ। ਇਸੇ ਤਰ੍ਹਾਂ non non tax revenue non tax revenue ਚ ਮਿਸਲੇਨੀਅਸ ਜਿਹੜੇ ਜਨਰਲ ਰਸੀਟਸ ਹੁੰਦੀਆਂ ਨੇਗੀਆਂ, ਉਹਦੇ ਵਿੱਚ ਵੀ ਅਸੀਂ ਗਿਆਰਾਂ ਪਰਸੈਂਟ ਦਾ ਵਾਧਾ ਕੀਤਾ ਗਿਆ। ਪਿਛਲੇ ਸਾਲ ਆਰੀ ਦੇ ਅੰਦਰ ਉਹ ਇੱਕ ਹਜ਼ਾਰ ਇਕਵੰਜਾ ਦਸ ਹਜ਼ਾਰ ਇਕਵੰਜਾ ਸੀਗਾ, ਜਿਹੜਾ ਕਿ ਹੁਣ ਅਸੀਂ ਵਧਾ ਕੇ ਗਿਆਰਾਂ ਹਜ਼ਾਰ ਦੋ ਸੌ ਛਿਆਲੀ ਕੀਤਾ। ਇਸੇ ਤਰ੍ਹਾਂ ਪੰਜਾਬ ਰੋਡਵੇਜ਼ ਦੇ ਵਿੱਚ ਉਹ ਦੋ ਸੌ ਸੱਠ ਤੋਂ ਵਧਾ ਕੇ ਚਾਰ ਸੌ ਕੀਤਾ ਗਿਆ, ਸੱਠ percent. Housing and urban development ਦੇ ਵਿੱਚ ਬਾਰਾਂ ਸੌ ਪਚਵੰਜਾ ਕਰੋੜ ਤੋਂ ਵਧਾ ਕੇ ਪੱਚੀ ਸੌ ਤੀਹ ਕਰੋੜ ਕੀਤਾ ਗਿਆ। ਇਹ ਲਗਾਤਾਰ ਜਿਹੜਾ ਹੈਗਾ ਅਸੀਂ ਇੱਕ ਟਾਰਗੇਟ ਫਿਕਸ ਕੀਤੇ ਨੇਗੇ, ਜਿਸ ਤਰ੍ਹਾਂ ਪੁਰਾਣੇ ਪਿਛਲੇ ਸਾਲ ਅਸੀਂ ਟਾਰਗੇਟ ਫਿਕਸ ਕੀਤੇ ਸੀਗੇ ਕਿ ਅਸੀਂ ਆਪਦਾ ਰੈਵਨਿਊ ਦੀ ਕਲੈਕਸ਼ਨ ਵਧਾਉਣੀ ਆ।